ਤਿੰਨ ਹਜ਼ਾਰ ਲੋਕਾਂ ਦੇ ਹੱਥ ਵਿੱਚ ਕੱਲ ਜਾਣੀ ਸਤਾਰਾਂ ਸਤੰਬਰ ਨੂੰ ਇੱਕ ਧਮਾਕਾ ਹੋਇਆ ਤੇ ਉਹ ਵੀ ਇੱਕੋ ਸਾਥ, ਤੇ ਇਹ ਕੀਤਾ ਦੁਨੀਆ ਦੀ ਸਭ ਤੋਂ ਵੱਡੀ ਖੂਫੀਆ ਏਜੰਸੀ ਜਾਣੀ Mossad ਨੇ ਲਿਬਨਾਨ ਦੇ ਵਿੱਚ। ਇਸ ਤੋਂ ਵੀ ਅਨੋਖੀ ਤੇ ਵੱਡੀ ਚੀਜ਼ ਕਿ ਇਹ ਲੋਕ ਲਿਬਨਾਨ ਦੇ ਅਲੱਗ-ਅਲੱਗ ਇਲਾਕਿਆਂ 'ਚ ਮੌਜੂਦ ਸੀ ਤੇ ਇਹ ਧਮਾਕੇ ਇੱਕ ਸਾਥ ਪੂਰੇ ਲਿਬਨਾਨ ਦੇ ਵਿੱਚ ਹੋਏ ਨੇ, ਤੇ ਇਹ ਦੁਨੀਆ ਦਾ ਸਭ ਤੋਂ ਵੱਡਾ ਆਪਰੇਸ਼ਨ ਵੀ ਕਿਹਾ ਜਾ ਸਕਦਾ ਜੋ ਅੱਜ ਤੱਕ ਕਿਸੇ ਵੀ ਖੂਫੀਆ ਏਜੰਸੀ ਦੇ ਦੁਆਰਾ ਕੀਤਾ ਗਿਆ ਹੈ। ਇਹ ਪੂਰੀ ਖਬਰ ਸੁਣ ਕੇ ਤੁਸੀਂ ਵੀ ਸੋਚੋਗੇ ਕਿ ਜੇ ਕਿਸੇ ਇਨਸਾਨ ਨੇ ਦੁਨੀਆ ਦੇ ਸਾਰੇ ਮੋਬਾਈਲਸ ਦੇ ਨਾਲ ਇਹ ਚੀਜ਼ ਕਰਤੀ ਜਾਂ ਇਹ ਹਰਕਤ ਕਰਤੀ ਤਾਂ ਹੋਊ ਕੀ? ਤੇ ਇਸ ਚੀਜ਼ 'ਚ ਸਭ ਤੋਂ ਹੈਰਾਨੀ ਦੀ ਚੀਜ਼ ਆ ਉਹ ਡਿਵਾਈਸ ਜੋ ਲੋਕਾਂ ਦੇ ਹੱਥ 'ਚ ਸੀ ਤੇ ਜਿਸ 'ਚ ਧਮਾਕੇ ਹੋਏ, ਕਿਉਂਕਿ ਉਹ ਚੀਜ਼ ਸੀ ਪੇਜਰਸ। ਜੇਕਰ ਤੁਹਾਨੂੰ ਨਹੀਂ ਪਤਾ ਕਿ ਪੇਜਰਸ ਹੁੰਦਾ ਕੀ ਆ, ਤਾਂ ਇਹ ਉੱਨੀ ਸੌ ਨੜਿੰਨਵੇਂ ਦੀ ਇੱਕ ਟੈਕਨੀਕ ਸੀ ਜਦੋਂ ਮੋਬਾਈਲ ਨਹੀਂ ਸੀ ਆਏ। ਉਸ ਵੇਲੇ ਲੋਕ ਮੈਸੇਜ ਵਗੈਰਾ ਇੱਕ ਦੂਜੇ ਨੂੰ ਭੇਜਣ ਦੇ ਲਈ ਜਾਂ ਰਿਸੀਵ ਕਰਨ ਦੇ ਲਈ ਪੇਜਰਸ ਦਾ ਇਸਤੇਮਾਲ ਕਰਿਆ ਕਰਦੇ ਸੀ। ਪਰ ਫਿਰ ਉਹੀ ਸਵਾਲ ਕਿ ਇਹ ਤਿੰਨ ਹਜ਼ਾਰ ਲੋਕ ਉੱਨੀ ਸੌ ਨੜਿੰਨਵੇਂ ਦੀ ਟੈਕਨੋਲੋਜੀ ਦੋ ਹਜ਼ਾਰ ਚੌਵੀ 'ਚ ਕਿਉਂ ਯੂਜ਼ ਕਰ ਰਹੇ ਸੀ ਤੇ ਇਹ ਇਹਨਾਂ ਕੋਲ ਆਏ ਕਿੱਥੋਂ, ਤੇ Mossad ਨੇ ਇਹਨਾਂ ਪੇਜਰਸ ਨੂੰ ਬੰਬ 'ਚ ਕਿਵੇਂ ਬਦਲਤਾ, ਤੇ ਇਹਨਾਂ ਪੇਜਰਸ 'ਚ ਇੱਕੋ ਵਕਤ ਇਹ ਧਮਾਕਾ ਆਖਰਕਾਰ ਹੋ ਕਿਵੇਂ ਗਿਆ? ਇਸ ਪੂਰੀ ਘਟਨਾ ਦੀ ਸ਼ੁਰੂਆਤ ਹੁੰਦੀ ਹੈ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਤੋਂ। ਤੁਹਾਨੂੰ ਪਤਾ ਹੋਣਾ ਕਿ ਹਿਜ਼ਬੁੱਲਾ ਜੋ ਕਿ ਇੱਕ ਆਤੰਕੀ ਸੰਗਠਨ ਹੈ, ਉਹ ਲਿਬਨਾਨ ਦੇ ਵਿੱਚ ਹੈ ਤੇ ਹਿਜ਼ਬੁੱਲਾ ਦੇ ਨਿਸ਼ਾਨੇ ਤੇ ਹਮੇਸ਼ਾ ਹੀ ਇਜ਼ਰਾਈਲ ਰਹਿੰਦਾ। ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਹਿਜ਼ਬੁੱਲਾ ਦੇ ਜਨਰਲ ਸੈਕਟਰੀ ਹਸਨ ਅਸਉੱਲਾ ਟੀਵੀ ਉੱਤੇ ਆ ਕੇ ਇੱਕ ਮੈਸੇਜ ਦਿੰਦੇ ਨੇ ਪੂਰੇ ਲਿਬਨਾਨ ਦੇ ਲੋਕਾਂ ਨੂੰ ਕਿ ਜਿਨ੍ਹਾਂ ਕੋਲ ਵੀ ਮੋਬਾਈਲ ਵਗੈਰਾ ਨੇ ਉਹ ਉਹਨਾਂ ਨੂੰ ਤੋੜ ਦੇਣ ਜਾਂ ਸੁੱਟ ਦੇਣ ਤੇ ਜਾਂ ਫਿਰ ਕਿਸੇ ਬਕਸੇ ਦੇ ਵਿੱਚ ਬੰਦ ਕਰਕੇ ਤਾਲਾ ਲਾ ਕੇ ਰੱਖ ਦੇਣ, ਪਰ ਆਪਦੇ ਕੋਲ ਮੋਬਾਈਲ ਫੋਨ ਨਾ ਰੱਖੋ। ਅਜਿਹਾ ਕਹਿਣ ਦਾ ਵੀ ਇੱਕ ਕਾਰਨ ਸੀ। ਦਰਅਸਲ ਕੁਝ ਮਹੀਨੇ ਪਹਿਲਾਂ ਹਿਜ਼ਬੁੱਲਾ ਨੇ ਇਜ਼ਰਾਈਲ ਤੇ ਡਰੋਨ ਅਟੈਕ ਕੀਤਾ ਸੀ ਤੇ ਇਸੇ ਤੋਂ ਬਾਅਦ ਹਿਜ਼ਬੁੱਲਾ ਦੇ ਅਲੱਗ-ਅਲੱਗ ਲੋਕ ਇਜ਼ਰਾਈਲ ਦੇ ਨਿਸ਼ਾਨੇ ਤੇ ਆ ਗਏ ਤੇ ਇੱਕ-ਇੱਕ ਕਰਕੇ ਉਹਨਾਂ ਨੂੰ ਵੀ ਇਜ਼ਰਾਈਲ ਦੇ ਦੁਆਰਾ ਤੁਰੰਤ ਹੀ ਡਰੋਨ ਅਟੈਕ ਦੇ ਜ਼ਰੀਏ ਮਾਰਨਾ ਸ਼ੁਰੂ ਕਰ ਦਿੱਤਾ ਜਾਂਦਾ। ਹੁਣ ਇੱਥੇ ਇੱਕ ਸਵਾਲ ਇਹ ਵੀ ਪੈਦਾ ਹੋ ਰਿਹਾ ਸੀ ਕਿ ਉਹਨਾਂ ਨੂੰ ਕੀ ਪਤਾ ਕਿ ਕਿਸ ਵੇਲੇ ਕਿਸ ਜਗ੍ਹਾ ਤੇ ਉੱਤੇ ਕੌਣ ਖੜਾ ਤੇ ਉਸ ਨੂੰ ਮਾਰਨਾ। ਇਸ ਦਾ ਸਭ ਤੋਂ ਵੱਡਾ ਜ਼ਰੀਆ ਸੀ ਮੋਬਾਈਲ ਲੋਕੇਸ਼ਨ, ਤੇ ਇਜ਼ਰਾਈਲ ਉਹਨਾਂ ਦਾ ਪਤਾ ਲਗਾ ਰਿਹਾ ਸੀ ਮੋਬਾਈਲ ਲੋਕੇਸ਼ਨਸ ਦੇ ਜ਼ਰੀਏ। ਇਸ ਤੋਂ ਬਾਅਦ ਇਹ ਹੁਕਮ ਜਾਰੀ ਕੀਤੇ ਗਏ ਕਿ ਮੋਬਾਈਲ ਫੋਨ ਸੁੱਟ ਦਿੱਤੇ ਜਾਣ। ਪਰ ਫਿਰ ਸਵਾਲ ਪੈਦਾ ਹੁੰਦਾ ਸੀ ਕਿ ਹਿਜ਼ਬੁੱਲਾ ਦੇ ਲੋਕ ਇੱਕ ਦੂਜੇ ਨੂੰ ਮੈਸੇਜ ਕਿਵੇਂ ਦੇਣਗੇ, ਉਹ ਤਾਂ ਇੱਕ ਦੂਸਰੇ ਤੋਂ ਵੀ ਟੁੱਟ ਜਾਣਗੇ। ਇਸ ਦੇ ਉੱਤੇ ਕਾਫੀ ਸੋਚ ਵਿਚਾਰ ਕੀਤੀ ਗਈ ਤੇ ਤੈਅ ਕੀਤਾ ਗਿਆ ਕਿ ਇੱਕ ਦੂਸਰੇ ਨੂੰ ਮੈਸੇਜ ਦੇਣ ਦੇ ਲਈ ਸਭ ਨੂੰ ਪੇਜਰਸ ਦਿੱਤੇ ਜਾਣਗੇ ਤਾਂ ਕਿ ਕਮਿਊਨੀਕੇਸ਼ਨ ਵੀ ਹੋਵੇ ਤੇ ਲੋਕੇਸ਼ਨ ਵੀ ਟਰੇਸ ਨਾ ਕੀਤੀ ਜਾ ਸਕੇ। ਇਹਨਾਂ ਪੇਜਰਸ ਦੀ ਇੱਕ ਖਾਸੀਅਤ ਹੁੰਦੀ ਆ ਕਿ ਇਹ ਰੇਡੀਓ ਸਿਗਨਲਸ ਦੇ ਜ਼ਰੀਏ ਕੰਮ ਕਰਦੇ ਨੇ ਤੇ ਸੈਟੇਲਾਈਟਸ ਨਾਲ ਜੁੜੇ ਨਹੀਂ ਹੁੰਦੇ, ਇਸੇ ਲਈ ਪੇਜਰਸ ਦੇ ਜ਼ਰੀਏ ਲੋਕੇਸ਼ਨ ਪਤਾ ਨਹੀਂ ਕੀਤੀ ਜਾ ਸਕਦੀ। ਪਰ ਫਿਰ ਵੀ ਸਵਾਲ ਕਿ ਉੱਨੀ ਸੌ ਨੜਿੰਨਵੇਂ ਦੀ ਟੈਕਨੀਕ ਜਾਣੀ ਪੇਜਰਸ ਇਹ ਮਿਲਣ ਕਿੱਥੋਂ? ਪਤਾ ਲੱਗਿਆ ਵੀ ਤਾਈਵਾਨ ਦੀ ਇੱਕ ਕੰਪਨੀ ਆ ਜੋ ਪੇਜਰਸ ਬਣਾਉਂਦੀ ਹੈ ਤੇ ਪੂਰੀ ਦੁਨੀਆ 'ਚ ਸਪਲਾਈ ਵੀ ਕਰਦੀ ਹੈ। ਇਸ ਕੰਪਨੀ ਦਾ ਨਾਮ ਆ ਗੋਲਡ ਅਪੋਲੋ ਤੇ ਇਸ ਨੂੰ ਤਿੰਨ ਹਜ਼ਾਰ ਪੇਜਰਸ ਬਣਾਉਣ ਦਾ ਆਰਡਰ ਹਿਜ਼ਬੁੱਲਾ ਦੇ ਦੁਆਰਾ ਦੇ ਦਿੱਤਾ ਜਾਂਦਾ ਤੇ ਅਪ੍ਰੈਲ ਤੇ ਮਈ ਦੇ ਦੌਰਾਨ ਦੋ ਖੇਪਾਂ 'ਚ ਇਹ ਪੇਜਰਸ ਲਿਬਨਾਨ ਹਿਜ਼ਬੁੱਲਾ ਤੱਕ ਪਹੁੰਚ ਵੀ ਜਾਂਦੇ ਨੇ। ਫਿਰ ਇਹਨਾਂ ਨੂੰ ਹਿਜ਼ਬੁੱਲਾ ਦੇ ਅਲੱਗ-ਅਲੱਗ ਲੋਕਾਂ 'ਚ ਵੰਡ ਦਿੱਤਾ ਜਾਂਦਾ। ਕੁਝ ਕੁ ਸੀਰੀਆ ਤੇ ਈਰਾਨ ਦੇ ਵਿੱਚ ਵੀ ਭੇਜੇ ਜਾਂਦੇ ਨੇ ਉਹਨਾਂ ਲੋਕਾਂ ਨੂੰ ਜਿਹੜੇ ਲੋਕ ਹਿਜ਼ਬੁੱਲਾ ਦੇ ਨਾਲ ਜੁੜੇ ਹੋਏ ਸੀ। ਤੇ ਅਪ੍ਰੈਲ ਦੇ ਅਖੀਰ ਤੱਕ ਇਹਨਾਂ ਪੇਜਸ ਦਾ ਇਸਤੇਮਾਲ ਵੀ ਸ਼ੁਰੂ ਹੋ ਗਿਆ।
ਤੇ ਫਿਰ ਤੇਰਾਂ ਸਤੰਬਰ ਦੋ ਹਜ਼ਾਰ ਚੌਵੀ ਨੂੰ ਅਚਾਨਕ ਇਹਨਾਂ ਤਿੰਨ ਹਜ਼ਾਰ ਪੇਜਸ ਦੇ ਉੱਤੇ ਇੱਕ ਮੈਸੇਜ ਆਉਂਦਾ, ਇੱਕ ਬੀਪ ਵੱਜਦੀ ਹੈ ਤੇ ਜਦੋਂ ਹੀ ਉਹ ਬੀਪ ਸੁਣ ਕੇ ਇਹਨਾਂ ਨੂੰ ਮੈਸੇਜ ਚੱਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜਾਂ ਪੜ੍ਹਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਬਟਨ ਦੱਬਿਆ ਜਾਂਦਾ, ਤਾਂ ਤੁਰੰਤ ਹੀ ਇਹਨਾਂ ਦੇ ਵਿੱਚ ਧਮਾਕਾ ਹੋ ਜਾਂਦਾ। ਤੇ ਜਿਨ੍ਹਾਂ ਲੋਕਾਂ ਦੇ ਕੋਲ ਵੀ ਉਸ ਵਕਤ ਪੇਜਸ ਸੀ, ਉਹਨਾਂ ਦੇ ਪੇਟ, ਕਮਰ, ਗਰਦਨ, ਛਾਤੀ, ਸਿਰ ਤੇ ਮੂੰਹ ਤੇ ਜ਼ਬਰਦਸਤ ਚੋਟਾਂ ਲੱਗਦੀਆਂ ਨੇ ਤੇ ਇਹਨਾਂ ਚੋਂ ਬਾਰਾਂ ਦੀ ਮੌਤ ਵੀ ਹੋ ਜਾਂਦੀ ਹੈ ਤੇ ਸਤਾਈ ਸੌ ਜ਼ਖਮੀ, ਜਿਨ੍ਹਾਂ ਚੋਂ ਵੀ ਕਾਫੀ ਜ਼ਿਆਦਾ ਸੀਰੀਅਸ ਨੇ। ਹੁਣ ਇੱਕ ਹੋਰ ਸਵਾਲ ਕਿ ਇੱਕੋ ਸਾਥ ਇਹਨਾਂ ਤਿੰਨ ਹਜ਼ਾਰ ਪੇਜਸ ਧਮਾਕਾ ਕਿਵੇਂ ਹੋ ਗਿਆ? ਤਾਂ ਇਹ ਅਸੀਂ ਵੀ ਜਾਣਦੇ ਹਾਂ ਕਿ Mossad ਦੁਨੀਆ ਦੀ ਅਜਿਹੀ ਜਾਸੂਸੀ ਕੰਪਨੀ ਆ ਜਿਸ ਦੇ ਜਾਸੂਸ ਲਗਭਗ ਪੂਰੀ ਦੁਨੀਆ 'ਚ ਹੀ ਮੌਜੂਦ ਨੇ ਤੇ ਇਸੇ ਤਰ੍ਹਾਂ ਹੀ ਉਹਨਾਂ ਦੇ ਜਾਸੂਸ ਲਿਬਨਾਨ 'ਚ ਵੀ ਮੌਜੂਦ ਨੇ ਤੇ ਸ਼ਾਇਦ ਹਿਜ਼ਬੁੱਲਾ 'ਚ ਵੀ। ਤੇ ਜਦੋਂ ਤੇਰਾਂ ਫਰਵਰੀ ਨੂੰ ਇਹ ਐਲਾਨ ਕੀਤਾ ਗਿਆ ਕਿ ਹੁਣ ਕੋਈ ਵੀ ਮੋਬਾਈਲ ਫੋਨਸ ਦਾ ਇਸਤੇਮਾਲ ਨਹੀਂ ਕਰੂਗਾ, ਤਾਂ ਇਹ ਚੀਜ਼ ਹਿਜ਼ਬੁੱਲਾ ਦੇ ਲਈ ਨਹੀਂ ਬਲਕਿ Mossad ਦੇ ਲਈ ਵੀ ਵੱਡੀ ਪ੍ਰੋਬਲਮ ਸੀ, ਕਿਉਂਕਿ Mossad ਫੋਨਸ ਦੇ ਜ਼ਰੀਏ ਹਿਜ਼ਬੁੱਲਾ ਦੇ ਲੋਕਾਂ ਦੀ ਲੋਕੇਸ਼ਨ ਪਤਾ ਕਰਿਆ ਕਰਦਾ ਸੀ ਤੇ ਹੋਰ ਵੀ ਬਹੁਤ ਕੁਝ। ਪਰ ਮਾਰਚ 'ਚ Mossad ਨੂੰ ਵੀ ਇਹ ਪਤਾ ਲੱਗ ਚੁੱਕਿਆ ਸੀ ਕਿ ਹੁਣ ਹਿਜ਼ਬੁੱਲਾ ਪੇਜਸ ਦਾ ਇਸਤੇਮਾਲ ਕਰੂਗਾ। ਹੁਣ ਪੇਜਸ ਦੇ ਜ਼ਰੀਏ ਲੋਕੇਸ਼ਨ ਤਾਂ ਪਤਾ ਨਹੀਂ ਕੀਤੀ ਜਾ ਸਕਦੀ ਸੀ, ਤਾਂ ਫਿਰ ਇਹ ਪਲਾਨ Mossad ਦੇ ਦੁਆਰਾ ਬਣਾਉਣਾ ਸ਼ੁਰੂ ਕਰ ਦਿੱਤਾ ਜਾਂਦਾ। ਤੇ ਜਦੋਂ ਇਹ ਧਮਾਕਾ ਸਤਾਰਾਂ ਸਤੰਬਰ ਨੂੰ ਹੋਇਆ ਤਾਂ ਤਾਈਵਾਨ ਦੀ ਕੰਪਨੀ ਗੋਲਡ ਅਪੋਲੋ ਦਾ ਬਿਆਨ ਆਇਆ ਕਿ ਇਹ ਪੇਜਸ ਉਹਨਾਂ ਨੇ ਨਹੀਂ ਬਣਾਏ ਬਲਕਿ ਉਹਨਾਂ ਦੀ ਕੰਪਨੀ ਦਾ ਟਾਈ ਅਪ ਆ ਇੱਕ ਹੋਰ ਕੰਪਨੀ ਦੇ ਨਾਲ ਜੋ ਯੂਰਪ ਦੇ ਦੇਸ਼ ਹੰਗਰੀ ਦੀ ਰਾਜਧਾਨੀ ਬੁੱਦਾਪੋਸਟ ਦੇ ਵਿੱਚ ਮੌਜੂਦ ਆ। ਉਸੇ ਨੇ ਇਹਨਾਂ ਪੇਜਸ ਨੂੰ ਬਣਾਇਆ ਤੇ ਉਸ ਤੋਂ ਬਾਅਦ ਲਿਬਨਾਨ ਦੇ ਵਿੱਚ ਭੇਜਿਆ ਸੀ ਤੇ ਇਸ ਕੰਪਨੀ ਨਾਲ ਕੰਟਰੈਕਟ ਆ ਕਿ ਉਹ ਪੇਜਸ ਤਾਂ ਬਣਾਊ ਪਰ ਸਾਡੀ ਕੰਪਨੀ ਦੇ ਨਾਮ ਤੇ। ਸੋ ਬਣਾਉਂਦੇ ਸੀ ਹੰਗਰੀ 'ਚ ਤੇ ਨਾਮ ਹੁੰਦਾ ਸੀ ਅਪੋਲੋ ਕੰਪਨੀ ਦਾ, ਕਿਉਂਕਿ ਇਸ ਦੀ ਬ੍ਰਾਂਡ ਵੈਲਿਊ ਸੀ। ਸੋ ਆਰਡਰ ਤਾਂ ਦਿੱਤਾ ਗਿਆ ਸੀ ਅਪੋਲੋ ਤਾਈਵਾਨ ਦੀ ਕੰਪਨੀ ਨੂੰ, ਪਰ ਇਹ ਪੇਜਸ ਹੰਗਰੀ 'ਚ ਬਣ ਕੇ ਲਿਬਨਾਨ 'ਚ ਡਿਲੀਵਰ ਕੀਤੇ ਗਏ ਸੀ। ਹੁਣ ਜੋ ਹੰਗਰੀ ਦੀ ਇਹ ਕੰਪਨੀ ਸੀ ਉਹ ਯੂਰਪ ਦੇ ਵਿੱਚ ਮੌਜੂਦ ਸੀ ਤੇ ਇੱਥੇ Mossad ਲਈ ਪਹੁੰਚਣਾ ਬਹੁਤਾ ਔਖਾ ਨਹੀਂ ਸੀ। ਤੇ ਇਸੇ ਤੋਂ ਬਾਅਦ ਇਜ਼ਰਾਈਲ ਦੀ Mossad ਨੇ ਇਸ ਕੰਪਨੀ 'ਚ ਆਪ ਦੀ ਘੁਸਪੈਠ ਕੀਤੀ ਤੇ ਫਿਰ ਸ਼ੁਰੂ ਕੀਤਾ ਆਪਦਾ ਖਤਰਨਾਕ ਖੇਲ। ਇਹ ਪੇਜਰਸ ਮੋਬਾਈਲ ਦੀ ਤਰ੍ਹਾਂ ਬੈਟਰੀਜ਼ ਤੇ ਚੱਲਦੇ ਨੇ, ਇਸ ਦਾ ਸਾਈਜ਼ ਵੀ ਜ਼ਿਆਦਾ ਵੱਡਾ ਨਹੀਂ ਹੁੰਦਾ। ਹੁਣ Mossad ਦਾ ਪਲਾਨ ਸੀ ਕਿ ਇਸੇ ਬੈਟਰੀ ਦੇ ਨਾਲ ਤੀਹ ਗ੍ਰਾਮ ਵਿਸਫੋਟਕ, ਜਿਸ ਨੂੰ ਪੀਟੀਐਨ ਦੇ ਨਾਂ ਨਾਲ ਜਾਣਿਆ ਜਾਂਦਾ, ਉਸ ਨੂੰ ਫਿੱਟ ਕਰਨਾ। ਇਹ ਕਾਫੀ ਖਤਰਨਾਕ ਵਿਸਫੋਟਕ ਹੁੰਦਾ। ਇਹ ਪੂਰਾ ਵਿਸਫੋਟ ਇੱਕ ਚਿੱਪ ਦੇ ਰੂਪ 'ਚ ਸੀ, ਫਿੱਟ ਕੀਤਾ ਜਾਣਾ ਸੀ ਤੇ ਇਹ ਚਿੱਪ ਇੱਕ ਕੋਡ ਦੇ ਨਾਲ ਅਪਡੇਟ ਕੀਤੀ ਗਈ ਸੀ, ਯਾਨੀ ਕਿ ਆਪਰੇਟ ਵੀ ਕੀਤੀ ਜਾ ਸਕਦੀ ਸੀ। ਤੇ ਜਦੋਂ ਇਸ ਨੂੰ ਐਕਟਿਵ ਕੀਤਾ ਜਾਂਦਾ ਤਾਂ ਇਸ ਦੀ ਬੈਟਰੀ ਹੀਟ ਕਰਦੀ ਤੇ ਇਸ 'ਚ ਵਿਸਫੋਟ ਹੋ ਜਾਣਾ ਸੀ। ਤੇ ਇਹ ਸਭ Mossad ਨੇ ਇੱਥੇ ਹੰਗਰੀ ਦੀ ਇਸੇ ਕੰਪਨੀ 'ਚ ਕੀਤਾ ਸੀ। ਉਸ ਕੰਪਨੀ ਦੇ ਇੱਕ ਇੰਜੀਨੀਅਰ ਨੂੰ Mossad ਨੇ ਆਪਣੇ ਨਾਲ ਮਿਲਾ ਲਿਆ ਸੀ ਤੇ ਫਿਰ ਇਹਨਾਂ ਪੇਜਰਸ ਨੂੰ ਉਸੇ ਦੇ ਦੁਆਰਾ ਇਸ ਵਿਸਫੋਟ ਚਲਾਉਣ ਦੇ ਲਈ ਤਿਆਰ ਕੀਤਾ ਗਿਆ। ਤੇ ਮਈ ਅਪ੍ਰੈਲ ਦੌਰਾਨ ਹਿਜ਼ਬੁੱਲਾ ਦੇ ਟੋਟਲ ਤਿੰਨ ਹਜ਼ਾਰ ਲੋਕ ਇਹਨਾਂ ਪੇਜਰਸ ਦਾ ਇਸਤੇਮਾਲ ਕਰ ਰਹੇ ਸੀ। ਇਸੇ ਦੌਰਾਨ ਇੱਕ ਖਬਰ ਇਹ ਵੀ ਸਾਹਮਣੇ ਆਈ ਕਿ ਇਹਨਾਂ ਪੇਜਸ ਦਾ ਇਸਤੇਮਾਲ ਕਰਨ ਵਾਲੇ ਹਿਜ਼ਬੁੱਲਾ ਦੇ ਇੱਕ ਕਮਾਂਡਰ ਨੂੰ ਇਸ ਦੇ ਉੱਤੇ ਸ਼ੱਕ ਵੀ ਹੋ ਗਿਆ ਸੀ, ਪਰ ਜਦੋਂ ਉਸ ਦਾ ਪਤਾ Mossad ਨੂੰ ਲੱਗਿਆ ਤਾਂ ਉਹਨਾਂ ਨੇ ਇਸ ਤੋਂ ਪਹਿਲਾਂ ਕਿ ਇਹ ਖਬਰ ਬਾਹਰ ਜਾਵੇ ਉਸ ਨੂੰ ਟਿਕਾਣੇ ਲਾਤਾ ਸੀ। ਇਸ ਤੋਂ ਇਲਾਵਾ Mossad ਨੇ ਇਸ ਚੀਜ਼ ਦੀ ਵੀ ਜਾਂਚ ਕਰ ਲਈ ਸੀ ਕਿ ਜੋ ਵੀ ਮੈਸੇਜ ਦਾ ਆਦਾਨ ਪ੍ਰਦਾਨ ਹੁੰਦਾ ਉਹ ਲਗਭਗ ਦੋ ਤੋਂ ਲੈ ਕੇ ਚਾਰ ਵਜੇ ਦੇ ਵਿਚਕਾਰ ਵਿਚਕਾਰ ਹੀ ਹੁੰਦਾ। ਸੋ Mossad ਨੇ ਇਹ ਵੀ ਪਲਾਨ ਕੀਤਾ ਕਿ ਸਤਾਰਾਂ ਸਤੰਬਰ ਨੂੰ ਸਾਢੇ ਤਿੰਨ ਵਜੇ ਇਸ ਚਿੱਪ ਨੂੰ ਐਕਟਿਵ ਕਰਨਗੇ ਤੇ ਉਹਨਾਂ ਨੇ ਕੀਤਾ ਵੀ। ਸਿਰਫ ਬਾਰਾਂ ਲੋਕ ਮਾਰੇ ਗਏ ਤੇ ਸਤਾਈ ਸੌ ਜ਼ਖਮੀ ਹੋਏ ਤੇ ਇਹਨਾਂ ਚੋਂ ਤਿੰਨ ਹਜ਼ਾਰ ਅਜਿਹੇ ਵੀ ਸੀ ਜਿਨ੍ਹਾਂ ਦੇ ਕੋਲ ਉਸ ਵਕਤ ਪੇਜਰ ਮੌਜੂਦ ਹੀ ਨਹੀਂ ਸੀ, ਸੋ ਉਹ ਬਚ ਗਏ। ਤਾਂ ਇਹ ਸੀ Mossad ਦਾ ਇੱਕ ਅਜਿਹਾ ਪਲਾਨ ਜਿਸ ਦੇ ਤਹਿਤ ਉਹਨਾਂ ਦੇ ਦੁਆਰਾ ਪੇਜਰਸ ਨੂੰ ਇਸਤੇਮਾਲ ਕਰਕੇ ਇੱਕ ਬੰਬ ਦੇ ਤੌਰ ਤੇ ਉੱਤੇ ਹਿਜ਼ਬੁੱਲਾ ਦੇ ਤਿੰਨ ਹਜ਼ਾਰ ਆਤੰਕੀਆਂ ਨੂੰ ਜ਼ਖਮੀ ਕਰ ਦਿੱਤਾ ਗਿਆ ਤੇ ਉਹਨਾਂ ਦੇ ਵਿੱਚੋਂ ਕੁਝ ਮਰ ਵੀ ਗਏ ਨੇ ਤੇ ਕਈ ਸੀਰੀਅਸ ਵੀ ਨੇ। ਹੁਣ ਇੱਥੇ ਕਈ ਵੀ ਸਵਾਲ ਪੈਦਾ ਹੁੰਦਾ ਕਿ ਜੇਕਰ ਪੂਰੀ ਦੁਨੀਆ ਦੇ ਵਿੱਚ ਮੌਜੂਦ ਅੱਠ ਅਰਬ ਲੋਕ ਨੇ ਤੇ ਅੱਠ ਅਰਬ ਹੀ ਲਗਭਗ ਮੋਬਾਈਲ ਨੇ, ਨੱਬੇ ਪ੍ਰਤੀਸ਼ਤ ਲੋਕ ਮੋਬਾਈਲ ਯੂਜ਼ ਕਰਦੇ ਨੇ ਤੇ ਉਹਨਾਂ ਦੇ ਵਿੱਚੋਂ ਲਗਭਗ ਕਈ ਅਜਿਹੇ ਨੇ ਜਿਹੜੇ ਦੋ ਦੋ ਮੋਬਾਈਲਸ ਵੀ ਯੂਜ਼ ਕਰਦੇ ਨੇ, ਤਾਂ ਜੇਕਰ ਕਿਸੇ ਦੇ ਦੁਆਰਾ ਇਹਨਾਂ ਮੋਬਾਈਲਸ ਦੇ ਨਾਲ ਅਜਿਹੀ ਹਰਕਤ ਕਰ ਦਿੱਤੀ ਜਾਂਦੀ ਆ ਤਾਂ ਕੀ ਬਣੂਗਾ? ਤੁਹਾਡਾ ਕੀ ਕਹਿਣਾ, ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ ਤੇ ਸ਼ੇਅਰ ਜਰੂਰ ਕਰ ਲਿਓ। ਧੰਨਵਾਦ।